ਸਾਡੇ ਨਾ ਪਿੰਡ ਦੇ ਲਾਗੇ ਇੱਕ ਸ਼ਹਿਰ ਆ, ਜਿੱਥੇ ਇੱਕ ਵੱਡਾ ਫਾਰਮ ਆ। ਉਹ ਬਜ਼ੁਰਗ ਕੰਮ ਕਰਦੇ ਨੇ ਅਤੇ 6 ਕੁ ਮਹੀਨੇ ਪਹਿਲਾਂ ਆਪਾਂ ਉਹਨਾਂ ਤੋਂ ਹੀ ਜਿਹੜੇ ਬੱਚੇ ਨੇ ਉਹ ਲੈ ਕੇ ਆਏ ਸੀ ਅਤੇ ਹੁਣ ਕਾਫੀ ਜ਼ਿਆਦਾ ਉਹਨਾਂ ਦੇ ਨਾਲ ਆਪਣਾ ਹੈਗਾ ਆ ਵੀ ਉਹਨਾਂ ਤੋਂ ਜਾਣਕਾਰੀ ਆ ਜਿਹੜੀ ਲੈਂਦੇ ਰਹੀਦਾ ਆ। ਅਤੇ ਉਹ ਦੋਨੋਂ ਹਸਬੈਂਡ ਵਾਈਫ ਨੇ ਅਤੇ ਦੋਨੋਂ ਬਜ਼ੁਰਗ ਨੇ ਕਾਫੀ ਜ਼ਿਆਦਾ। ਅਤੇ ਜਦੋਂ ਵੀ ਆਪਾਂ ਜਾਈਦਾ ਆ ਤਾਂ ਉਹਨਾਂ ਦੇ ਨਾਲ ਇੱਦਾਂ ਹੀ ਗੱਲਾਂ ਚੱਲ ਪੈਂਦੀਆਂ ਨੇ ਵਧੀਆ। ਅਤੇ ਉਹਨਾਂ ਨੇ ਮੈਨੂੰ ਦੱਸਿਆ ਹੁਣ ਇੱਕ ਦਿਨ ਵੀ ਉਹ ਇਹ ਜਿਹੜਾ ਮੁਰਗੀ ਫਾਰਮ ਦਾ ਕੰਮ ਆ 1980 ਤੋਂ ਕਰਦੇ ਨੇ, ਠੀਕ ਆ। ਅਤੇ ਵੈਸੇ ਉਹਨਾਂ ਨੇ ਦੁਕਾਨ ਵੀ ਖੋਲ੍ਹੀ ਹੋਈ ਆ, ਰੋਡ ਦੇ ਉੱਤੇ ਉਹਨਾਂ ਦੀ ਦੁਕਾਨ ਆ, ਜਿੱਥੇ ਉਹਨਾਂ ਨੇ ਕਾਫੀ ਜ਼ਿਆਦਾ ਹੋਰ ਸਮਾਨ ਵੀ ਰੱਖਿਆ ਹੋਇਆ, ਜਿਵੇਂ ਮੁਰਗੀਆਂ ਦੀ ਫੀਡ, ਪਸ਼ੂਆਂ ਦੀ ਫੀਡ, ਦਵਾਈਆਂ, ਇਹ ਝਾੜੂ ਪੋਚੇ ਵਗੈਰਾ, ਇੱਦਾਂ ਦਾ ਕਾਫੀ ਸਮਾਨ ਆ, ਸੰਗਲ ਹੋ ਗਏ, ਕਾਫੀ ਜ਼ਿਆਦਾ ਸਮਾਨ ਆ ਜਿਹੜਾ ਦੁਕਾਨ 'ਤੇ ਰੱਖਿਆ ਹੋਇਆ ਆ। ਅਤੇ ਨਾਲ ਦੀ ਨਾਲ ਉਹ ਜਿਹੜਾ ਮੁਰਗੀ ਫਾਰਮ ਦਾ ਕੰਮ ਆ ਉਹ ਵੀ ਕਰਦੇ ਨੇ, ਉੱਥੋਂ ਆਂਡੇ ਵਗੈਰਾ ਵੀ ਸੇਲ ਕਰਦੇ ਨੇ, ਮੁਰਗੀਆਂ ਦੇ ਬੱਚੇ ਵਗੈਰਾ ਪਾਲ ਕੇ ਉਹਨਾਂ ਨੂੰ ਵੀ ਸੇਲ ਕਰਦੇ ਨੇ ਅਤੇ ਕਾਫੀ ਜ਼ਿਆਦਾ ਉਹਨਾਂ ਨੇ ਜਿਹੜਾ ਕੰਮ ਆ ਉਹ ਵਧਾਇਆ ਹੋਇਆ। ਅਤੇ ਉਹਨਾਂ ਨੇ ਦੱਸਿਆ ਕਿ 1980 ਦਾ ਇਹ ਕੰਮ ਅਸੀਂ ਜਿਹੜਾ ਸ਼ੁਰੂ ਕੀਤਾ ਹੋਇਆ ਆ। ਅਤੇ ਪਹਿਲਾਂ ਪਹਿਲਾਂ ਸਾਡੇ ਕੋਲ ਆਪਣੇ ਛੋਟੀ ਜਿਹੀ ਜਗ੍ਹਾ ਸੀਗੀ, ਮਤਲਬ ਜਿਹੜਾ ਸਾਡਾ ਘਰ ਸੀਗਾ ਵੀ ਡਬਲ ਸਟੋਰੀ ਸਾਡਾ ਘਰ ਸੀਗਾ ਅਤੇ ਨੀਚੇ ਅਸੀਂ ਮੁਰਗੀਆਂ ਰੱਖੀਆਂ ਹੋਈਆਂ ਸੀ ਅਤੇ ਉੱਪਰ ਅਸੀਂ ਆਪ ਰਹਿੰਦੇ ਸੀਗੇ। ਅਤੇ ਉਸ ਤੋਂ ਬਾਅਦ ਇਹਨਾਂ ਤੋਂ ਹੀ ਕਮਾਈ ਕਰਕੇ ਅਸੀਂ ਇੱਕ ਸ਼ੈੱਡ ਬਣਾਈ, ਅਲੱਗ ਜਗ੍ਹਾ ਲੈ ਕੇ ਸ਼ੈੱਡ ਬਣਾਈ ਅਤੇ ਉੱਥੇ ਸ਼ੈੱਡ ਬਣਾ ਕੇ ਮੁਰਗੀਆਂ ਦਾ ਕੰਮ ਸ਼ੁਰੂ ਕੀਤਾ। ਅਤੇ ਉਹਨਾਂ ਨੇ ਦੱਸਿਆ ਕਿ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਕਮਾਈ ਆ, ਤਾਂ ਹੀ ਅਸੀਂ 1980 ਤੋਂ ਇਹ ਕੰਮ ਕਰਦੇ ਆਏ ਹਾਂ। ਦੇਖੋ, ਉਹ ਡਬਲ ਕੰਮ ਕਰ ਰਹੇ ਨੇ। ਇੱਕ ਪਾਸੇ ਉਹਨਾਂ ਨੇ ਦੁਕਾਨ ਖੋਲ੍ਹੀ ਹੋਈ ਆ, ਜਿੱਥੇ ਉਹਨਾਂ ਦੀ ਜਿਹੜੀ ਵਾਈਫ ਆ ਉਹ ਵੀ ਨਾਲ ਬਹਿੰਦੀ ਆ, ਕਿਉਂਕਿ ਆਪਾਂ ਆਪਣਾ ਉਹਨਾਂ ਦੇ ਕੋਲ ਆਉਣਾ ਜਾਣਾ ਲੱਗਿਆ ਰਹਿੰਦਾ ਆ, ਠੀਕ ਆ। ਇਹ ਥੋੜ੍ਹੇ ਜਿਹੇ ਸਮੇਂ 'ਚ ਹੀ ਕਾਫੀ ਜ਼ਿਆਦਾ ਉਹਨਾਂ ਦੇ ਨਾਲ ਪਿਆਰ ਆ ਆਪਣਾ ਅਤੇ ਆਪਾਂ ਉਹਨਾਂ ਤੋਂ ਜਾਣਕਾਰੀ ਵੀ ਆ ਜਿਹੜੀ ਲੈਂਦੇ ਰਹੀਦਾ ਆ ਅਤੇ ਉਹ ਵੀ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਕਿ ਹਾਂ ਬਈ ਕੋਈ ਕੁੜੀ ਆ ਜਿਹੜੀ ਇਹ ਕੰਮ ਕਰਦੀ ਆ, ਉਹਨਾਂ ਨੂੰ ਵੀ ਵਧੀਆ ਲੱਗਦਾ ਆ। ਅਤੇ ਕਿਉਂਕਿ ਅੱਜ ਕੱਲ੍ਹ ਇਸ ਕੰਮ ਨੂੰ ਲੋਕ ਆ ਜਿਹੜਾ ਬਹੁਤ ਛੋਟਾ ਸਮਝਦੇ ਨੇ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ, ਬਸ ਬੰਦੇ ਦੀ ਸੋਚ ਹੀ ਵੱਡੀ ਛੋਟੀ ਹੁੰਦੀ ਆ। ਸੋ ਮੇਰਾ ਇਹ ਗੱਲ ਦੱਸਣ ਦਾ ਮਤਲਬ ਇਹ ਆ।
ਕਿ ਇਸ ਕੰਮ ਦੇ ਵਿੱਚ ਜਿਹੜੀ ਕਮਾਈ ਆ ਉਹ ਹੈਗੀ ਆ, ਬਸ ਗੱਲ ਇਹ ਆ ਕਿ ਤਰੀਕੇ ਨਾਲ ਕੰਮ ਕਰੋ। ਉਹ ਬਜ਼ੁਰਗ 1980 ਦੇ ਕੰਮ ਕਰਦੇ ਨੇ, ਉਹਨਾਂ ਨੂੰ ਕਮਾਈ ਹੈਗੀ ਆ, ਤਾਂ ਹੀ ਉਹ ਹੁਣ ਤੱਕ ਇਹ ਵਾਲਾ ਕੰਮ ਆ ਜਿਹੜਾ ਉਹ ਕਰਦੇ ਨੇ। ਅਤੇ ਉਹਨਾਂ ਨੇ ਕਾਫੀ ਜ਼ਿਆਦਾ ਆਪਣੇ ਜਿਹੜੇ ਜਗ੍ਹਾ ਆ ਹੁਣ ਮੁਰਗੀਆਂ ਦੇ ਲਈ ਕਾਫੀ ਜ਼ਿਆਦਾ ਵੱਡਾ ਫਾਰਮ ਆ, ਕਹਿ ਲਓ ਵੀ ਸ਼ੈੱਡ, ਬਹੁਤ ਜ਼ਿਆਦਾ ਵੱਡੀ ਸ਼ੈੱਡ ਉਹਨਾਂ ਨੇ ਹੁਣ ਬਣਾ ਲਈ ਆ। ਮਤਲਬ ਆ ਕਿ ਉਹ ਅੱਗੇ ਵੀ ਇਹ ਜਿਹੜਾ ਕੰਮ ਆ ਉਹ ਕਰਨਗੇ। ਤੁਸੀਂ ਜਦੋਂ ਇਹ ਵਾਲਾ ਕੰਮ ਸ਼ੁਰੂ ਕਰੋਗੇ ਤਾਂ ਹੌਲੀ ਹੌਲੀ ਤੁਹਾਨੂੰ ਹੋਰ ਵੀ ਜਾਣਕਾਰੀ ਆ ਜਿਹੜੀ ਮਿਲੂਗੀ ਕਿ ਕਿਹੜੀ ਫੀਡ ਰੱਖਣੀ ਆ। ਤੁਸੀਂ ਫੀਡ ਵੀ ਇਹਨਾਂ ਦੀ ਰੱਖ ਕੇ ਵੇਚ ਸਕਦੇ ਆ, ਇਹਨਾਂ ਦੀਆਂ ਦਵਾਈਆਂ ਵੀ ਸੇਲ ਕਰ ਸਕਦੇ ਆ। ਬਹੁਤ ਜ਼ਿਆਦਾ ਇਸ ਕੰਮ ਦੇ ਵਿੱਚ ਜਿਹੜੀ ਕਮਾਈ ਆ ਉਹ ਹੈਗੀ ਆ, ਬਸ ਗੱਲ ਇਹ ਆ ਕਿ ਤੁਸੀਂ ਤਰੀਕੇ ਨਾਲ ਕੰਮ ਆ ਜਿਹੜਾ ਕਰੋ। ਉਹ ਡਬਲ ਕੰਮ ਕਰ ਰਹੇ ਨੇ, ਇੱਕ ਪਾਸੇ ਉਹ ਦੁਕਾਨ ਵੀ ਚਲਾ ਰਹੇ ਨੇ ਅਤੇ ਦੁਕਾਨ ਦੇ ਥਰੂ ਹੀ ਉਹ ਜਿਹੜੇ ਇਹ ਸੇਲ ਕਰੀ ਜਾਂਦੇ ਨੇ ਦੇਸੀ ਆਂਡੇ ਵੀ ਅਤੇ ਇਹ ਜਿਹੜੇ ਮੁਰਗੀਆਂ ਦੇ ਬੱਚੇ ਆ ਜਾਂ ਫਿਰ ਮੁਰਗੀਆਂ ਕਹਿ ਲਓ, ਫੀਡ ਵੀ, ਸਾਰਾ ਕੁਛ ਉਹ ਸੇਲ ਕਰੀ ਜਾਂਦੇ ਨੇ ਅਤੇ ਉਹਨਾਂ ਦੀ ਕਮਾਈ ਹੈ ਜਿਹੜੀ ਆਪੇ ਹੀ ਵਧੀਆ ਆ। ਅਤੇ ਉਹਨਾਂ ਨੇ ਮੇਰੇ ਵਾਂਗ ਕੱਲ੍ਹ ਨੂੰ ਕਹਿਣਾ ਹੀ ਆ ਕਿ ਹਾਂ ਵੀ ਇਸ ਕੰਮ ਦੇ ਵਿੱਚ ਫਾਇਦਾ ਹੈਗਾ ਆ। ਦੇਖੋ, ਹਰੇਕ ਬੰਦਾ ਹਰੇਕ ਕੰਮ ਦੇ ਵਿੱਚ ਸਫਲ ਨਹੀਂ ਹੋ ਸਕਦਾ ਹੈਗਾ ਅਤੇ ਹਰੇਕ ਬੰਦਾ ਹਰੇਕ ਕੰਮ ਦੇ ਵਿੱਚ ਹਾਰ ਨਹੀਂ ਸਕਦਾ। ਤੁਸੀਂ ਕੋਸ਼ਿਸ਼ ਕਰੋ ਤਰੀਕੇ ਨਾਲ ਇਹ ਕੰਮ ਕਰਨ ਦੀ। ਜੇਕਰ ਕਿਸੇ ਮੇਰੇ ਵੀਰ ਕੋਲ ਕੰਮ ਨਹੀਂ ਹੈਗਾ ਤਾਂ ਉਹ ਇਹ ਕੰਮ ਸ਼ੁਰੂ ਕਰ ਲਓ, ਜਾਂ ਫਿਰ ਕਿਸੇ ਮੇਰੀ ਭੈਣ ਕੋਈ ਘਰੇ ਰਹਿੰਦੀ ਆ, ਉਹ ਕੰਮ ਕਰਨਾ ਚਾਹੁੰਦੀ ਆ, ਤਾਂ ਸਾਈਡ ਬਿਜ਼ਨਸ ਦੇ ਤੌਰ 'ਤੇ ਇਹ ਕੰਮ ਕਰ ਸਕਦੀ ਆ। ਬਹੁਤ ਜ਼ਿਆਦਾ ਫਾਇਦੇਮੰਦ ਆ। ਬਸ ਤੁਸੀਂ ਇੱਕ ਤਰੀਕੇ ਜਿਹੇ ਦੇ ਨਾਲ ਇਹ ਕੰਮ ਆ ਜਿਹੜਾ ਕਰਨਾ ਆ। ਜੇਕਰ ਤੁਹਾਡੇ ਕੋਲ ਜਗ੍ਹਾ ਨਹੀਂ ਹੈਗੀ ਤਾਂ ਤੁਸੀਂ ਛੱਤ 'ਤੇ ਵੀ ਰੱਖ ਸਕਦੇ ਆ। ਛੱਤ 'ਤੇ ਤੁਸੀਂ 30-35 ਮੁਰਗੀਆਂ ਜਾਂ ਫਿਰ 50 ਮੁਰਗੀਆਂ ਆਸਾਨੀ ਨਾਲ ਰੱਖ ਕੇ ਪਾਲ ਸਕਦੇ ਆ ਘਰ ਦੀਆਂ ਹੀ ਕੁਝ ਚੀਜ਼ਾਂ ਤੋਂ। ਜ਼ਰੂਰੀ ਨਹੀਂ ਹੈਗਾ ਤੁਸੀਂ ਬਾਜ਼ਾਰ ਤੋਂ ਫੀਡ ਲੈ ਕੇ ਆਉਣੀ ਆ। ਘਰ ਦੀ ਇੱਕ ਕਹਿ ਲਓ ਵੀ ਜੂਠ ਤੋਂ ਹੀ 25-30 ਮੁਰਗੀਆਂ ਤਾਂ ਘਰ ਦੀ ਜੂਠ ਤੋਂ ਹੀ ਪਲ ਜਾਂਦੀਆਂ ਨੇ। ਸੋ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।